ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਾਂ ਦੋਸਤੋ, ਸਵੇਰ ਸਵੇਰ ਦਾ ਟਾਈਮ ਆ, ਆਪਾਂ ਸਵੇਰੇ ਸਵੇਰੇ ਹੀ ਹੋ ਗਏ ਤਿਆਰ ਤੇ ਜਾਣਾ ਹੈ ਅੱਜ ਆਪਾਂ ਮੀਟਿੰਗ ਤੇ। ਤੇ ਮਹੀਨਾ ਹੋ ਗਿਆ, ਅੱਜ ਕੱਤਕ ਦੀ ਪਹਿਲੀ ਸੰਗਰਾਂਦ ਦਾ ਦਿਨ ਆ ਤੇ ਪਹਿਲੀ ਸੰਗਰਾਂਦ ਦੇ ਦਿਨ ਹੀ ਆਪਾਂ ਜੋ ਅੱਜ ਮੀਟਿੰਗ ਤੇ ਜਾ ਰਹੇ ਹਾਂ ਤੇ ਮੀਟਿੰਗ ਤੇ ਜਾ ਕੇ ਕਿੱਦਾਂ ਦਾ ਮਾਹੌਲ ਰਹਿੰਦਾ ਆ, ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਲਓ ਜੀ, ਮੀਟਿੰਗ ਲਈ ਆਪਾਂ ਜਾ ਰਹੇ ਹਾਂ ਤੇ ਜਾ ਆਪਾਂ ਆਪਣੀ ਸਕੂਟਰ ਤੇ ਰਹੇ ਹਾਂ ਤੇ ਉੱਥੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿ ਕਿੱਦਾਂ ਦਾ ਰਹਿੰਦਾ ਹੈ ਮਾਹੌਲ। ਤਾਂ ਪਹੁੰਚ ਆਏ ਇੱਧਰ ਆਪਾਂ ਗੁਰੂ ਸਾਹਿਬ, ਜਿੱਥੇ ਆਪਣੀ ਮੀਟਿੰਗ ਆ, ਬਾਦਸ਼ਾਹ ਰੈਸਟੋਰੈਂਟ ਦੇ। ਲੈ ਕੇ ਚੱਲਦੇ ਆ ਤੁਹਾਨੂੰ ਅੰਦਰ। ਤੇ ਟੀਮਾਂ ਵੀ ਆਪਣੀਆਂ ਪਹੁੰਚ ਆਈਆਂ ਜੋ ਦੂਰੋਂ ਆਉਣੀਆਂ ਸੀ। ਤੇ ਅੰਦਰ ਚੱਲ ਕੇ ਦੇਖਦੇ ਆ ਮਾਹੌਲ। ਤੇ ਇੱਧਰ ਆਪਣੇ ਸੀਨੀਅਰ ਲੀਡਰ ਮਿਸਟਰ ਗੁਰਮੀਤ ਜੀ ਪਹੁੰਚੇ ਹੋਏ ਆ। ਤਾਂ ਦੇਖ ਸਕਦੇ ਹੋ ਮੀਟਿੰਗ ਹਾਲ ਦੇ ਅੰਦਰ ਦਾ ਵਿਊ। ਇਹ ਸਾਹਮਣੇ ਪਏ ਆ ਗਿਫਟ, ਜੋ ਅਚੀਵਮੈਂਟ ਆ, ਜਿਨ੍ਹਾਂ ਲੀਡਰਾਂ ਨੇ, ਜਿਨ੍ਹਾਂ ਡਾਕਟਰਾਂ ਨੇ, ਜਿਨ੍ਹਾਂ ਕਿਸਾਨਾਂ ਨੇ ਅਚੀਵਮੈਂਟਾਂ ਕੀਤੀਆਂ ਆ, ਜੋ ਆਪਣੀ ਮਿਹਨਤ ਸਦਕਾ ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਦਾ ਕੰਮ ਕੀਤਾ ਆ। ਇਹ ਜੋ ਯੈਲੋ ਪੇਪਰ ਜਿਹੜਾ ਹੈ, ਇਹ ਜਿੰਨੇ ਵੀ ਪਰਸਨ ਆਉਣਗੇ ਤਾਂ ਉਹਨਾਂ ਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾਏਗਾ, ਚਾਹੇ ਕੋਈ ਸਿਸਟਮ ਦੇ ਵਿੱਚ ਕੰਮ ਕਰ ਰਿਹਾ ਜਾਂ ਫਿਰ ਨਹੀਂ ਕਰ ਰਿਹਾ। ਤਾਂ ਪੀਲੇ ਤੋਂ ਦੂ ਦੂਸਰੀ ਸਾਈਡ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ, ਤਾਂ ਇਹ ਸਾਰੇ ਗਿਫਟ ਮਿਲਣਗੇ। ਇਹ ਟੀਮਾਂ ਬੈਠੀਆਂ ਆ ਜਿਨ੍ਹਾਂ ਨੇ ਕੰਮ ਕੀਤੇ ਆ, ਕੁਝ ਲੋਕ ਇੱਥੇ ਨਵੇਂ ਪਹੁੰਚੇ ਆ।
ਗੁੱਡ ਮਾਰਨਿੰਗ ਦੋਸਤੋ। Good morning. ਕਾਫੀ ਅੱਛਾ ਲੱਗ ਰਿਹਾ ਹੈ। ਜਿੱਦਾਂ ਆਪਣੇ ਕੁਲਦੀਪ ਸਰ ਨੇ ਬੋਲਿਆ ਕਿ ਸਫ਼ਰ ਕੱਲ ਦਾ ਵੀ ਕਾਫੀ ਜ਼ਿਆਦਾ ਸੀ ਔਰ ਰਾਤ ਦਾ ਵੀ ਕਾਫੀ ਜ਼ਿਆਦਾ ਸੀ, ਠੀਕ ਹੈ? ਤਾਂ ਐਨਰਜੀ ਵੇਸਟ ਹੁੰਦੀ ਹੈ, ਸਭ ਨੂੰ ਪਤਾ ਹੈ। ਤਾਂ ਤਕਰੀਬਨ ਤਕਰੀਬਨ ਅਸੀਂ ਚੌਵੀ ਘੰਟਿਆਂ ਦੇ ਵਿੱਚ ਤਕਰੀਬਨ ਦੋ ਘੰਟੇ ਸੋ ਪਾਏ, ਕਿਉਂਕਿ ਕੱਲ ਦੀ ਜਿਹੜੀ ਮੀਟਿੰਗ ਦਾ ਸੈਸ਼ਨ ਸੀ, ਉਹਦੇ ਅੰਦਰ ਕਾਫੀ ਸਾਡੀ ਅਪਡੇਟ ਰਹੀ ਹੈ ਕਿ ਜਿੰਨੀ ਵੀ ਕੈਟਾਗਰੀ ਆਏ, ਲਗਭਗ ਡਾਕਟਰ ਦੀ ਆਈ। ਯੈਸ ਜਾਂ ਨੋ? ਯੈਸ। ਕਿਉਂਕਿ Natural Life ਇੱਕ ਐਸਾ ਸਿਸਟਮ ਬਣ ਚੁੱਕਿਆ ਹੈ ਕਿ ਜਿਹਦੇ ਉੱਪਰ ਕੰਮ ਕਰਨਾ ਬਹੁਤ ਹੀ ਆਸਾਨ ਹੋ ਚੁੱਕਿਆ ਹੈ। ਤਾਂ ਅਸੀਂ ਹਰ ਇੱਕ ਡਾਕਟਰ ਨੂੰ ਗਾਈਡ ਕਰ ਰਹੇ ਹਾਂ, ਹਰ ਇੱਕ ਡਾਕਟਰ ਦੇ ਨਾਲ ਮਿਲ ਕੇ ਮਰੀਜ਼ ਦੇ ਉੱਪਰ ਵੀ ਬੜਾ ਵੱਡਾ ਸਹਿਯੋਗ ਦੇ ਰਹੇ ਹਾਂ। ਤਾਂ ਉਹ ਫਿਰੋਜ਼ਪੁਰ ਦੇ ਅੰਦਰ ਹੈ। ਤਾਂ ਮੈਂ ਬਿਲੋਂਗ ਕਿੱਥੋਂ ਕਰਦਾ? ਹਰਿਆਣੇ ਤੋਂ। ਤਕਰੀਬਨ ਤਕਰੀਬਨ ਮੈਂ ਵੀ ਹਰਿਆਣੇ ਦੇ ਅੰਦਰ ਇੱਥੋਂ ਫਿਰੋਜ਼ਪੁਰ ਤੋਂ ਚੱਲ ਕੇ ਗਿਆ, ਹਰਿਆਣੇ ਦੇ ਅੰਦਰ ਡਾਕਟਰੀ ਦਾ ਕੰਮ ਸਿੱਖਿਆ, ਠੀਕ ਹੈ, ਔਰ ਪੂਰੇ ਫਤਿਹਾਬਾਦ।
ਮੋਹਨ ਕੇ ਔਰ ਮੈਂ ਇਸ ਟਾਈਮ ਮੌਜੂਦਾ ਸਰਪੰਚ ਵੀ ਬਣਿਆ। ਤਾਂ ਸਾਥੀਓ, ਦੋ ਸਾਲ ਤੋਂ ਉੱਪਰ ਹੀ ਹੋ ਗਿਆ ਹੈ। ਡਾਕਟਰ ਰਾਜਕਰਨ ਜੀ ਨਾਲ ਸਾਨੂੰ ਜੁਆਇਨ ਕਰਾਈ ਸੀ ਔਰ ਮੈਂ ਆਪਣੇ ਮੈਡੀਕਲ ਦੀ ਲਾਈਨ 'ਚ ਔਰ ਖੇਤੀ ਦੇ ਦਸ ਕਿੱਲੇ ਮੇਰੀ ਖੇਤੀ ਵੀ ਹੈ, ਉਹਦੇ ਤੇ ਵੀ ਪੂਰਾ ਰਿਜ਼ਲਟ ਲੈ ਰਿਹਾ। ਤਾਂ ਵੀ ਮੇਰੇ ਸਾਥੀ ਹੋਰ ਵੀ ਮੇਰੇ ਨਾਲ ਜੁੜੇ ਹੋਏ। ਬਹੁਤ ਵਧੀਆ ਕੰਮ ਹੈ, ਕਮਾਈ ਵੀ ਹੈ, ਇੱਕ ਸੇਵਾ ਵੀ ਹੈ, ਹੋਰ ਵੀ ਸਾਰਾ ਕੁਝ ਇੱਜ਼ਤ ਮਾਣ।
ਬਿਲੋਂਗ ਕਰਦਾ। ਮੈਂ ਸਿਸਟ ਤੇ ਕਾਫੀ ਅੱਛਾ ਰਿਜ਼ਲਟ ਲਿਆ ਤੇ ਬਹੁਤ ਅਲਟਰਾਸਾਊਂਡ ਦੇ ਰਿਜ਼ਲਟ ਲਏ। ਮੈਂਸ ਦੀ ਕੋਈ ਪ੍ਰੋਬਲਮ ਹੈ, ਉਹਦੇ ਵੀ ਬਹੁਤ ਕਾਫੀ ਰਿਜ਼ਲਟ ਨੇ, ਜਿਹਨਾਂ ਦੇ ਪੀਰੀਅਡਸ ਬੰਦ ਹੋ ਗਏ ਸੀ ਅਠਾਰਾਂ ਉੱਨੀ ਸਾਲ ਦੇ ਏਜ ਤੇ।
अ, सर से मिला मैं, अमन डॉक्टर जी से। उन्होंने मेरे को समझाया भी इस तरीके से काम होगा, ऐसे ऐसे काम होगा। तो मैंने तुरंत फैसला लिया कि मुझे काम करना चाहिए। मुझे नॉलेज नहीं है, प्रोडक्ट की नॉलेज नहीं है, किसी चीज़ की नॉलेज नहीं है, लेकिन मैंने देखा भी कोई भी काम है, अगर वो इंसान करते करते सीखेगा तो जल्दी सीख जाएगा। यह कि मतलब कि थोड़ी सी पीछे से नॉलेज मिल गई और आगे बता दिया। मैंने बहुत अच्छे रिजल्ट लिया। मैं बेसिकली लेडीज़ के टॉनिक पे काम कर रहा हूँ और ये मान के चलिए बीस साल पुराना लिकोरिया की प्रॉब्लम जो है, वो बहुत अच्छा रिस्पॉन्स आया उसके अंदर और मैंने वीडियो भी डाली है वो बना के। बीस साल पुरानी लेडीज थी वो, उसको बीपी के इंजेक्शन वगैरह लगते थे, अप डाउन रहता था। अब उसको इंजेक्शन बंद हो चुके हैं सिर्फ दस दिन की मेडिसिन से। और अभी सिल्वर का जो मेरा रैंक है, वो क्लियर हो चुका है। अ, सीखने की स्टेज में हूँ, ठीक है।
ਪਹਿਲਾਂ ਮੈਂ ਆਪਣੇ ਐਮਡੀ ਸਰ ਭਾਰਤ ਭੂਸ਼ਣ ਜੀ ਸਰ, ਸਰ ਜੀ, ਸੀਓ ਸਾਹਿਬ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਸਭ ਨੂੰ, ਮੈਨੂੰ ਤਿੰਨ ਸਾਲ ਹੋ ਗਏ ਆ Natural Life ਜੁੜੀ ਨੂੰ, ਤੇ ਮੈਂ ਹਾਊਸ ਵਾਈਫ ਸੀ, ਪਰ Natural Life ਕੰਪਨੀ ਮੈਨੂੰ ਡਾਕਟਰ ਬਣਾਤਾ। ਤੇ ਮੈਨੂੰ ਤਿੰਨ ਸਾਲ ਤੋਂ ਮੈਂ ਬਹੁਤ ਵਧੀਆ ਹੈਲਥ ਦੇ, ਮਤਲਬ ਜੈਂਟਸ, ਲੇਡੀਜ਼ ਸਭ ਨੂੰ ਮੈਂ ਮੈਡੀਸਨ ਦੇ ਰਹੀ ਹਾਂ, ਜਿਸ ਨੂੰ ਮੈਂ ਰਿਜ਼ਲਟ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। ਹਾਰਟ ਦਾ ਪੇਸ਼ੈਂਟ, ਲੀਵਰ ਫੈਟੀ ਤੇ ਮਤਲਬ ਹਰੇਕ ਦੀ ਮੇਰੇ ਕੋਲ ਪੇਸ਼ੈਂਟ ਆ ਰਹੇ ਨੇ ਤੇ ਮੈਂ ਬਹੁਤ ਵਧੀਆ ਉਹਨਾਂ ਨੂੰ ਟ੍ਰੀਟਮੈਂਟ ਕਰ ਰਹੀ ਹਾਂ। ਤੇ ਮੇਰੇ ਵੱਲੋਂ ਅਹ, ਸਾਰਿਆਂ ਨੂੰ ਹੈਪੀ ਹੈਪੀ ਦੀਵਾਲੀ ਐਡਵਾਂਸ, ਬਹੁਤ ਬਹੁਤੀਆਂ ਵਧਾਈਆਂ ਸਾਰਿਆਂ ਨੂੰ।
ਤਾਂ ਇਹ ਬੈਠੇ ਆ ਸਾਹਮਣੇ ਸਾਡੀ Natural Life ਕੰਪਨੀ ਦੇ ਮਾਲਕ ਐਮਡੀ ਡਾਕਟਰ ਭਾਰਤ ਭੂਸ਼ਣ ਜੀ, ਜਿਨ੍ਹਾਂ ਨੇ ਐਨਕਾਂ ਲਗਾ ਰੱਖੀਆਂ, ਤੇ ਨਾਲ ਉਹਨਾਂ ਦੇ ਬ੍ਰਦਰ ਡਾਕਟਰ ਅਮਨ ਸ਼ਰਮਾ ਜੀ, ਜੋ ਸਿਸਟਮ ਨੂੰ ਬਹੁਤ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ। ਇਦਾਂ ਠੀਕ ਹੈ ਜਾਂ ਇਦਾਂ ਠੀਕ ਹੈ? ਹਾਂਜੀ, ਦੋਨੋਂ ਚੱਲਣਗੇ। ਚਲੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਕੀਮਤੀ ਵਕਤ ਕੱਢਿਆ ਔਰ ਕੀਮਤੀ ਵਕਤ ਦੇ ਵਿੱਚੋਂ ਵਕਤ ਕੱਢ ਕੇ ਅੱਜ ਸਾਡੇ ਘਰ ਦੇ ਵਿੱਚ ਆਏ ਹੋ। ਤੁਹਾਡਾ ਇੱਥੇ ਪਹੁੰਚਣ ਤੇ ਨਿੱਘਾ ਨਿੱਘਾ ਸਵਾਗਤ ਹੈ।
ਤਾਂ ਤੁਸੀਂ ਦੇਖਿਆ ਹੀ ਹੈ, ਕੰਪਨੀ ਦੇ ਮਾਲਕ ਨੇ ਜਿੰਨੇ ਵੀ ਪਰਸਨ ਇੱਥੇ ਮੀਟਿੰਗ 'ਚ ਪਹੁੰਚੇ ਆ, ਉਹਨਾਂ ਦਾ ਨਿੱਘਾ ਨਿੱਘਾ ਸਵਾਗਤ ਕੀਤਾ ਹੈ। ਤੇ ਇਹ ਸਾਹਮਣੇ ਜੋ ਤੁਸੀਂ ਪਰਸਨ ਦੇਖ ਰਹੇ ਹੋ, ਇਹਨਾਂ ਨੇ ਜੋ ਰੈਂਕ ਅਚੀਵ ਕੀਤੇ ਆ, ਉਹਨਾਂ ਦੇ ਸਰਟੀਫਿਕੇਟ ਇਹਨਾਂ ਨੂੰ ਮਿਲੇ ਆ ਤੇ ਅਲੱਗ-ਅਲੱਗ ਰੈਂਕ ਔਰ ਅਲੱਗ-ਅਲੱਗ ਇਹਨਾਂ ਨੂੰ ਸਰਟੀਫਿਕੇਟ ਮਿਲੇ ਆ। ਤਾਂ ਦੇਖ ਸਕਦੇ ਹੋ, ਇੱਧਰ ਹੋਰ ਪਰਸਨ ਆ ਜਿਨ੍ਹਾਂ ਨੂੰ ਉਹਨਾਂ ਦੀ ਮਿਹਨਤ ਸਦਕਾ ਜੋ ਕੁਝ ਵੀ ਮਿਲਿਆ ਆ। ਤਾਂ ਨੇਚਰ ਲਾਈਫ ਦੀ ਇਹ ਖੂਬਸੂਰਤੀ ਆ ਕਿ ਜੋ ਜੋ ਵੀ ਪਰਸਨ ਜਿ ਜਿਹਦੇ 'ਚ ਵੀ ਜਿੱਦਾਂ ਜਿੱਦਾਂ ਮਿਹਨਤ ਕਰਦੇ ਆ, ਉਹਨੂੰ ਉੱਦਾਂ ਉੱਦਾਂ ਉਹਦਾ ਫਲ ਜ਼ਰੂਰ ਮਿਲਦਾ ਹੈ। ਅਤੇ ਅੱਗੇ ਆ ਗਿਆ ਕੰਪਨੀ ਦਾ ਲਾਈਫ ਹੇਅਰ ਓਇਲ। ਜਿਨ੍ਹਾਂ ਨੇ ਹੋਰ ਜ਼ਿਆਦਾ ਮਿਹਨਤ ਕੀਤੀ ਆ, ਉਹਨਾਂ ਨੂੰ ਇਹ ਲਾਈਫ ਹੇਅਰ ਓਇਲ ਮਿਲਿਆ ਆ। ਤਾਂ ਉਸ ਤੋਂ ਬਾਅਦ ਕੰਪਨੀ ਵੱਲੋਂ ਬਿਜ਼ਨਸ ਨੈਕਟਾਈ, ਜਿਨ੍ਹਾਂ ਨੇ ਇਸ ਤੋਂ ਵੀ ਜ਼ਿਆਦਾ ਮਿਹਨਤ ਕੀਤੀ ਆ। ਤਾਂ ਦੇਖ ਸਕਦੇ ਹੋ ਬਿਜ਼ਨਸ ਨੈਕਟਾਈ। ਅਤੇ ਅੱਗੇ ਘੜੀ, ਘੜੀ ਤੋਂ ਬਾਅਦ ਬੋਟਲ, ਜਿਹਦੇ ਵਿੱਚ ਆਪਾਂ ਵੀ ਹੈਗੇ ਆ, ਦੇਖ ਸਕਦੇ ਹੋ ਤੁਸੀਂ। ਅਤੇ ਇਹ ਆਪਣੀ ਮਿਹਨਤ ਦਾ ਫਲ ਆਪਾਂ ਨੂੰ ਨੇਚਰ ਲਾਈਫ ਕੰਪਨੀ ਜ਼ਰੂਰ ਦਿੰਦੀ ਆ। ਅੱਗੇ ਰੂਮ ਹੀਟਰ, ਗੀਜ਼ਰ। ਉਸ ਤੋਂ ਅੱਗੇ ਜਿੰਨੇ ਵੀ ਨੇਚਰ ਲਾਈਫ ਕੰਪਨੀ ਦੀ ਜੋ ਮੀਟਿੰਗ ਅਟੈਂਡ ਕਰਨ ਲਈ ਪਰਸਨ ਪਹੁੰਚਿਆ, ਉਹਨਾਂ ਨੂੰ ਦੀਵਾਲੀ ਦਾ ਜੋ ਤੋਹਫਾ ਨੇਚਰ ਲਾਈਫ ਕੰਪਨੀ ਵੱਲੋਂ ਦਿੱਤਾ ਗਿਆ ਆ। ਚਾਹੇ ਕੋਈ ਨੇਚਰ ਲਾਈਫ ਕੰਪਨੀ ਦੇ ਵਿੱਚ ਕੰਮ ਕਰ ਰਹੇ ਆ ਜਾਂ ਨਹੀਂ ਕਰ ਰਹੇ, ਸਾਰੇ ਹੀ ਪਰਸਨ ਨੂੰ ਦੀਵਾਲੀ ਦਾ ਜੋ ਤੋਹਫਾ ਨੇਚਰ ਲਾਈਫ ਕੰਪਨੀ ਵੱਲੋਂ ਦਿੱਤਾ ਗਿਆ। ਤਾਂ ਇਹ ਵੀ ਕੰਪਨੀ ਦੀ ਬਹੁਤ ਵੱਡੀ ਖੂਬਸੂਰਤੀ ਆ ਕਿ ਹਰੇਕ ਪਰਸਨ ਨੂੰ ਦੀਵਾਲੀ ਦਾ ਜੋ ਤੋਹਫਾ ਦਿੱਤਾ ਗਿਆ ਆ ਅਤੇ ਜਿੰਨੇ ਵੀ ਪਰਸਨ ਪਹੁੰਚੇ ਆ, ਬਹੁਤ ਹੀ ਖੁਸ਼ ਦੇਖੇ ਗਏ ਆ ਇਸ ਮੀਟਿੰਗ ਦੇ ਵਿੱਚ ਪਹੁੰਚਣ 'ਤੇ। ਤਾਂ ਸਾਰੇ ਦੀਵਾਲੀ ਦੇ ਤੋਹਫੇ ਅਤੇ ਜਿਨ੍ਹਾਂ ਨੇ ਅਚੀਵਮੈਂਟਾਂ ਅਚੀਵ ਕੀਤੀਆਂ ਆ, ਗਿਫਟ ਵੰਡਣ ਤੋਂ ਬਾਅਦ ਇੱਧਰ ਟੀਮਾਂ ਚਾਹ ਪੀ ਰਹੀਆਂ ਆ। ਤਾਂ ਇਹ ਵੀ ਨੇਚਰ ਲਾਈਫ ਕੰਪਨੀ ਵੱਲੋਂ ਹੀ ਅਰੇਂਜਮੈਂਟ ਕੀਤਾ ਗਿਆ ਆ ਅਤੇ ਬਹੁਤ ਹੀ ਵਧੀਆ ਲੱਗਿਆ ਇੱਥੇ ਪਹੁੰਚ ਕੇ। ਇਸ ਬਾਬੇ ਦਾ ਝੋਨਾ ਪੂਰੀ ਤਰ੍ਹਾਂ ਖਰਾਬ ਹੋ ਗਿਆ ਸੀ ਗਲਤ ਦਵਾਈਆਂ ਹੋਣ ਕਰਕੇ, ਤਾਂ ਨੇਚਰ ਲਾਈਫ ਦੀਆਂ ਦਵਾਈਆਂ ਯੂਜ਼ ਕਰਨ 'ਤੇ ਝੋਨਾ ਦੁਬਾਰਾ ਤੋਂ ਹਰਾ ਭਰਾ ਹੋ ਗਿਆ ਅਤੇ ਇਹ ਟੀਮਾਂ ਨੂੰ ਦੱਸ ਰਿਹਾ ਅਤੇ ਬਾਬਾ ਖੁਸ਼ ਵੀ ਪੂਰਾ ਆ। ਅਤੇ ਇਹ ਵੀ ਇਹ ਇੱਕ ਨੇਚਰ ਲਾਈਫ ਦੀ ਬਹੁਤ ਵੱਡੀ ਖਾਸੀਅਤ ਆ। ਤਾਂ ਲਓ ਜੀ, ਪਹੁੰਚ ਆਏ ਆਪਾਂ ਘਰ। ਸੁਬਾਹ ਤੋਂ ਗਏ ਸੀ ਮੀਟਿੰਗ 'ਤੇ। ਤਾਂ ਮੀਟਿੰਗ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਅਲੱਗ-ਅਲੱਗ ਅਚੀਵਮੈਂਟਾਂ ਜੋ ਜਿਨ੍ਹਾਂ ਨੇ ਆਪਦੀ ਮਿਹਨਤ ਸਦਕਾ ਜਿੰਨਾ ਵੀ ਕੰਮ ਕੀਤਾ ਤੇ ਉਹਨਾਂ ਨੂੰ ਮਿਲੀਆਂ, ਅਤੇ ਇਹ ਅਚੀਵਮੈਂਟਾਂ ਆਪਾਂ ਨੂੰ ਮਿਲੀਆਂ। ਤਾਂ ਇਹਨਾਂ ਨੂੰ ਓਪਨ ਕਰਕੇ ਦੇਖਾਂਗੇ ਤਾਂ ਕੀ ਆ। ਇਹ ਆਪਣੀ ਅਚੀਵਮੈਂਟ ਆ। ਇਹ ਆਪਾਂ ਨੂੰ ਦੀਵਾਲੀ ਦਾ ਜੋ ਤੋਹਫਾ ਮਿਲਾ ਆ, ਤਾਂ ਦੇਖਦੇ ਹਾਂ ਵਿੱਚ ਕੀ ਆ। ਇਹ ਆਪਣੀ ਅਚੀਵਮੈਂਟ ਗਿਫਟ ਕਰਦੇ ਹਾਂ ਚੈੱਕ।
ਕੀ ਬਾਤ ਹੈ! ਤਾਂ ਇਹ ਆਪਾਂ ਨੂੰ Gift ਮਿਲਿਆ ਹੈ ਜੋ ਆਪਾਂ Natural Life ਕੰਪਨੀ ਦੇ ਵਿੱਚ ਵਰਕ ਕੀਤਾ ਆ। ਤਾਂ ਆਪਾਂ ਨੂੰ ਆਪਣੀ ਮਿਹਨਤ ਦਾ ਜੋ ਫਲ ਦੇਖ ਸਕਦੇ ਹੋ, ਬਹੁਤ ਹੀ ਆਪਣੇ ਲਈ ਖੁਸ਼ੀ ਦੀ ਗੱਲ ਆ, ਕਿਉਂਕਿ ਦੀਵਾਲੀ ਦੇ ਮੌਕੇ ਆਪਾਂ ਨੂੰ ਜੋ Gift ਮਿਲਿਆ, ਬਹੁਤ ਲੋੜ ਸੀ ਆਪਾਂ ਨੂੰ ਇਸ ਚੀਜ਼ ਦੀ। ਮਿਲਟਨ ਕੰਪਨੀ ਦੀ ਜੋ ਪੂਰੇ ਇੱਕ ਲੀਟਰ ਦੀ ਆਪਾਂ ਨੂੰ ਬੋਤਲ ਮਿਲੀ ਆ, ਤਾਂ ਤਹਿ ਦਿਲੋਂ ਧੰਨਵਾਦ ਕਰਦਾ ਮੈਂ Natural Life ਕੰਪਨੀ ਦਾ, ਜਿਨ੍ਹਾਂ ਨੇ ਆਪਾਂ ਨੂੰ ਐਨੇ ਜੋਗਾ ਕਰਤਾ। ਤੇ ਹੁਣ ਦੀਵਾਲੀ ਦਾ ਕਰਦੇ ਹਾਂ ਤੋਹਫਾ ਚੈੱਕ ਜੋ ਦੇਖੋ ਜੀ, ਦੇਖੋ ਬੇਟਾ ਜੀ, ਦੇਖੋ। ਵਾਓ, ਇਹ ਦੇਖ ਸਕਦੇ ਹੋ, ਇਹ ਆਪਾਂ ਨੂੰ ਮਿਲੇ ਆ ਮੁਰੱਬੇ, ਅਲੱਗ-ਅਲੱਗ ਤਰ੍ਹਾਂ ਦੇ ਮੁਰੱਬੇ ਆ। ਅਕਸਰ ਹੀ ਆਪਾਂ ਕਿਤੇ ਵੀ ਪ੍ਰੋਗਰਾਮ ਤੇ ਜਾਂਦੇ ਹਾਂ ਤਾਂ ਤਕਰੀਬਨ ਆਪਾਂ ਨੂੰ ਮਠਿਆਈਆਂ ਮਿਲਦੀਆਂ ਆ, ਪਰ Natural Life ਕੰਪਨੀ ਦੀ ਇਹ ਖੂਬਸੂਰਤੀ ਆ ਕਿ ਇੱਦਾਂ ਦੀਆਂ ਚੀਜ਼ਾਂ ਚੰਗੀਆਂ ਚੰਗੀਆਂ ਦਿੰਦੇ ਆ ਕਿ ਜਿਨ੍ਹਾਂ ਨੂੰ ਖਾਣ ਦੇ ਨਾਲ ਇੱਕ ਪਰਸਨ ਨੂੰ ਬਿਮਾਰੀਆਂ ਤੋਂ ਮੁਕਤੀ ਮਿਲਦੀ ਹੈ। ਕਿਉਂਕਿ ਅਕਸਰ ਆਪਾਂ ਮਠਿਆਈਆਂ ਖਾਂਦੇ ਹਾਂ ਤਾਂ ਮਠਿਆਈਆਂ ਵੀ ਅੱਜ ਕੱਲ੍ਹ ਕੈਮੀਕਲ ਵਾਲੀਆਂ ਆਉਣ ਲੱਗ ਗਈਆਂ ਆ, ਜਿਹਦੇ ਕਰਕੇ ਮਠਿਆਈਆਂ ਖਾ ਕੇ ਬੰਦਾ ਬਿਮਾਰ ਪੈ ਜਾਂਦਾ। ਓਪਨ ਕਰਨਾ ਔਖਾ ਹੈ, ਇਸ ਕਰਕੇ ਦੁਬਾਰਾ ਦਿਖਾ। ਇਹ ਡੱਬਾ ਮਿਲਿਆ ਆਪਾਂ ਨੂੰ ਜੋ ਦੀਵਾਲੀ ਦਾ, ਤੇ ਬੋਟਲ ਤੁਹਾਨੂੰ ਦਿਖਾਈ ਹੈ ਮਿਲਟਨ ਕੰਪਨੀ ਦੀ, ਬਹੁਤ ਹੀ ਵਧੀਆ ਬੋਟਲ ਮਿਲੀ ਆਪਾਂ ਨੂੰ। ਤਾਂ ਦੇਖਿਆ ਤੁਸੀਂ ਜੋ ਅੱਜ ਆਪਾਂ ਨੂੰ ਦੀਵਾਲੀ ਦੇ ਮੌਕੇ ਤੇ Gift ਮਿਲਿਆ ਆ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਵੀ ਇੱਦਾਂ ਦੇ ਵਧੀਆ ਵਧੀਆ Gift ਮਿਲਣ, ਤਾਂ Natural Life ਸਿਸਟਮ ਦੇ ਨਾਲ ਤੁਸੀਂ ਵੀ ਜੁੜੋ। ਤੇ ਜਿਹੜੇ ਵੀ ਆਪਣੀ ਵੀਡੀਓ ਨੂੰ ਦੇਖ ਰਹੇ ਆ ਤੇ Natural Life ਸਿਸਟਮ ਦੇ ਨਾਲ ਜੁੜਨਾ ਚਾਹੁੰਦੇ ਆ, ਤੇ ਆਪਾਂ ਨੂੰ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਣਾ ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਲਾਜ਼ਮੀ ਕਰਨਾ। Natural Life ਸਿਸਟਮ ਨਾਲ ਜੁੜਨ ਦੇ ਬਹੁਤ ਹੀ ਜ਼ਿਆਦਾ ਫਾਇਦੇ ਆ। ਤੁਸੀਂ ਆਪਣੀਆਂ ਫਸਲਾਂ ਨੂੰ ਜ਼ਹਿਰ ਮੁਕਤ ਕਰ ਸਕਦੇ ਹੋ, ਬਿਮਾਰੀਆਂ। ਜਿਨ੍ਹਾਂ ਨੇ ਵੀ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਕਰ ਲਓ ਆਪਣਾ ਚੈਨਲ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਲਿੱਕ ਕਰਨਾ ਨਾ ਭੁੱਲਣਾ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।